ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਆ ਤੇ ਪ੍ਰੈਸ ਰਿਪੋਰਟਰ ਫਿਰ ਅਖਬਾਰਾਂ 'ਚ ਫੋਟੋ ਲਾਉਂਦੇ ਆ। ਉਹ ਟਾਈਟਲ ਥੱਲੇ ਲਿਖਦੇ, ਕਦੇ ਉਸ ਗੱਲ ਨੂੰ ਧਿਆਨ ਨਾਲ ਪੜ੍ਹਿਆ ਕਰੋ। ਉਹ ਪਤਾ ਕੀ ਲਿਖਦੇ ਆ? ਬਈ ਫਲਾਣੇ ਲੀਡਰ ਨੇ ਅੱਜ ਮੱਥਾ ਟੇਕਿਆ। ਬਈ ਇਹਨੇ ਅੱਜ ਟੇਕਿਆ, ਨਾ ਕਦੀ ਪਹਿਲਾਂ ਟੇਕਿਆ ਸੀ ਤੇ ਨਾ ਕਦੇ ਗਾਂਹ ਆਸ ਰੱਖਿਓ। ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਸੰਤ ਗਿਆਨੀ ਜਰਨੈਲ ਸਿੰਘ ਜੀ, ਉਹ ਕਹਿੰਦੇ ਹੱਕ ਲੈਣੇ ਪੈਂਦੇ ਨੇ ਤੇ ਹੱਕ ਲੜ ਕੇ ਮਿਲਦੇ ਨੇ, ਕਿਉਂਕਿ ਬਿਨਾਂ ਬਾਤਾਂ ਤੋਂ ਤਖਤ ਨਹੀਂ ਮਿਲਦੇ। ਤਖਤ ਲੈਣ ਵਾਸਤੇ ਮੱਲਾਂ ਮਾਰਨੀਆਂ ਪੈਂਦੀਆਂ, ਹਿੱਕਾਂ ਡਾਹੁਣੀਆਂ ਪੈਂਦੀਆਂ, ਓਏ ਹੱਕ ਲੈਣੇ ਪੈਂਦੇ ਨੇ। ਹੱਥ ਅੱਡਿਆਂ ਨਹੀਂ, ਹੱਥ ਅੱਡਣ ਵਾਲਿਆਂ ਨੂੰ ਭਿਖਾਰੀ ਸਮਝਿਆ ਜਾਂਦਾ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਆ ਨਾਈ ਦੁਕਾਨਾਂ ਖੋਲ੍ਹ ਨਾ ਬਹਿੰਦੇ ਤੇ ਕੇਸ ਕਿਸੇ ਦੇ ਘੱਟ ਨਾ ਹੁੰਦੇ। ਇਹ ਤਾਂਹ ਨੂੰ ਕਿਉਂ ਜਾਂਦਾ? ਸਾਡੀ ਕੌਮ ਦੇ ਕੋਲ ਸਮੇਂ-ਸਮੇਂ ਸੂਝਵਾਨ ਯੋਧੇ ਜਰਨੈਲ। ਯਾਦ ਰੱਖਿਓ, ਕੌਮ ਦੇ ਲੀਡਰ ਵਿੱਚ ਤਿੰਨ ਗੁਣ ਹੋਣੇ ਜ਼ਰੂਰੀ ਨੇ। ਪਹਿਲਾ ਗੁਣ ਕਿ ਕੌਮ ਦਾ ਲੀਡਰ ਵਿਦਵਾਨ ਹੋਣਾ ਚਾਹੀਦਾ, ਜਿਹੜਾ ਦਲੀਲ ਨਾਲ ਗੱਲ ਕਰ ਸਕੇ। ਤੇ ਬਾਬਾ ਜਰਨੈਲ ਸਿੰਘ ਜੀ ਵਰਗੀ ਦਲੀਲ ਅੱਜ ਤੱਕ ਕੋਈ ਦੇ ਨਹੀਂ ਸਕਿਆ। ਹਾਜ਼ਰ ਜਵਾਬ, ਪੰਜਵੀਂ ਤੱਕ ਪੜ੍ਹੇ ਸੀ, ਦੁਨਿਆਵੀ ਪੜ੍ਹਾਈ ਪੰਜਵੀਂ ਤੱਕ ਆ। ਤੇ ਸਭ ਤੋਂ ਮਹਿੰਗਾ ਵਕੀਲ ਸੀ ਜੇਠ ਮਲਾਨੀ ਹਿੰਦੁਸਤਾਨ ਦਾ, ਜਿਹਦੀ ਸਕਿੰਟਾਂ ਵਿੱਚ ਫੀਸ ਪੈਂਦੀ ਸੀ, ਬੋਲਤੀ ਬੰਦ ਕਰਤੀ ਸੀ ਬਾਬਾ ਜਰਨੈਲ ਸਿੰਘ ਜੀ ਨੇ ਉਹਦੀ। ਸੰਤਾਂ ਦੀ ਰਾਜਨੀਤੀ ਸੋਚ ਸੀ, ਉਹਨਾਂ ਨੇ ਕਿਤੇ ਦਵਾਨੀ ਵਾਧੂ ਨਹੀਂ ਖਰਚੀ ਬਈ ਮੈਂ ਉੱਥੇ ਇਕੱਠ ਕਰਨਾ, ਮੈਨੂੰ ਉੱਥੇ ਸੰਗਤ ਚਾਹੀਦੀ ਹੈ, ਉੱਥੇ ਲੋਕਾਂ ਦਾ ਇਕੱਠ ਚਾਹੀਦਾ। ਖਿਮਾ ਕਰਨਾ, ਇੱਥੇ ਕਿਸੇ ਲੀਡਰ ਨੇ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਹੋਵੇ ਨਾ, ਤਾਂ ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਕੋਈ ਟਾਹਲੀ, ਕੋਈ ਸਫੈਦਾ ਖਾਲੀ ਨਹੀਂ ਛੱਡਦੇ ਜਿਹਦੇ ਉੱਤੇ ਬੋਰਡ ਨਹੀਂ ਲਾਉਂਦੇ। ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ ਨੇ ਜਦੋਂ ਛੈਂਟਾ ਮਾਰਿਆ ਨਾ, ਕਹਿੰਦਾ, "ਕਾਣਿਆ, ਤੂੰ ਨਾਚੀਆਂ ਦਾ ਨਾਚ ਵੇਖ ਕੇ ਆਇਆ।" ਦੂਜਾ ਛੈਂਟਾ ਮਾਰਿਆ, ਕਹਿੰਦਾ, "ਕੱਲ੍ਹ ਨੂੰ ਤੇਰੀਆਂ ਫੌਜਾਂ ਦੇਖਣਗੀਆਂ।" ਤੀਜਾ ਛੈਂਟਾ ਮਾਰਿਆ, "ਪਰਸੋਂ ਨੂੰ ਪੂਰਾ ਹਿੰਦੁਸਤਾਨ ਵੇਖੇਗਾ।" ਚੌਥਾ ਛੈਂਟਾ ਮਾਰਿਆ, ਕਹਿੰਦਾ, "ਹਿੰਦੁਸਤਾਨ ਨੂੰ ਕੰਜਰਖਾਨਾ ਬਣਾਉਣਾ ਚਾਹੁੰਦੇ ਹੋ?" ਥੋੜ੍ਹਾ ਜਿਹਾ ਇੱਧਰ ਧਿਆਨ ਦਿਓ, ਇਹ ਫੋਟੋਆਂ ਖਿੱਚਣ ਜੋਗੇ ਅੱਜ ਆਪਾਂ ਹੋ ਗਏ ਆਂ। ਇਹਦੇ ਵਾਸਤੇ ਮੱਲਾਂ ਕਿਵੇਂ ਮਾਰੀਆਂ, ਇਹ ਖਾਲਸੇ ਦੇ ਰਾਜ ਦੀਆਂ ਬਾਤਾਂ ਨੇ। ਜਿੰਨਾ ਚਿਰ ਤੁਸੀਂ ਅੱਜ ਦੇ ਲੀਡਰਾਂ ਦੀਆਂ ਕੁਰਸੀਆਂ ਦੇ ਪੈਰਾਂ 'ਚ ਜਾ ਕੇ ਬਹਿੰਦੇ ਰਹੇ, ਤੁਹਾਨੂੰ ਉਦਣ ਇਹ ਚੀਜ਼ਾਂ ਚੇਤੇ ਨਹੀਂ ਆਈਆਂ। ਇਹ ਅਸਲ ਰਾਜ ਹੈ ਤੁਹਾਡਾ, ਅਸਲ ਰਾਜ ਉਹ ਖਾਲਸਾ ਰਾਜ, ਜਿੱਦਣ ਸ਼ੇਰੇ ਪੰਜਾਬ ਨੇ ਇਹ ਰਾਜ ਕਾਇਮ ਕੀਤਾ। ਮੈਂ ਬਾਤਾਂ ਬਾਅਦ ਵਿੱਚ ਪਾਵਾਂਗਾ। ਆਓ ਜਰਾ ਬਾਜਾਂ ਵਾਲੇ ਬਾਪੂ ਦਾ ਦਿੱਤਾ ਹੋਇਆ ਨਾਅਰਾ ਬੁਲੰਦ ਆਵਾਜ਼ ਵਿੱਚ ਬੁਲਾਈਏ। ਆਗੇ ਆਵਤ ਸਿੰਘ ਜੋ ਪਾਵਾ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ।
ਫਤਿਹ ਬੁਲਾਵੇ।
ਸੱਚੇ ਪਾਤਸ਼ਾਹ ਨੇ ਆਪਾਂ ਨੂੰ ਸਾਜਿਆ ਸਿੰਘ।
ਸਿੰਘ।
ਤੇ ਸਿੰਘ ਸ਼ਬਦ ਦਾ ਅਰਥ ਵਿਦਵਾਨਾਂ ਨੇ ਕੀ ਕੱਢਿਆ? ਸ਼ੇਰ। ਸ਼ੇਰ। ਤਾਂ ਸ਼ੇਰ ਫਿਰ ਪਿਆਰੇ ਦਹਾੜਾਂ ਪਾਉਂਦਾ ਹੀ ਚੰਗਾ ਲੱਗਦਾ ਆ। ਸ਼ੇਰਾਂ ਦੇ ਜਬਾੜਿਆਂ ਚੋਂ ਨਿਕਲਿਆ ਗਰਜ ਸ਼ਬਦ, ਤੇ ਮਿਊ ਮਿਊ ਕਰੀ ਜਾਣਾ ਕੰਮ ਹੁੰਦਾ ਬਿੱਲੀ ਦਾ। ਦੋ ਸਿੰਘ ਆਪੋ ਵਿੱਚ ਹੀ ਫਤਿਹ ਦੀ ਸਾਂਝ ਪਾਉਂਦੇ, ਹੁੰਦਾ ਨਹੀਂ ਫਾਇਦਾ ਕੋਈ। ਬੁਲਾਈ ਫਤਿਹ।
ਉਹ ਜਿੱਥੇ ਜਾ ਕੇ ਗੱਜ ਗੱਜ ਸਿੰਘਾਂ ਨੇ ਬੁਲਾਈ ਫਤਿਹ, ਕਣ ਕਣ ਬੋਲਦਾ ਲਾਹੌਰ ਅਤੇ ਦਿੱਲੀ ਦਾ। ਜਿਹਦੀ ਜ਼ਬਾਨ 'ਚ ਫਤਿਹ, ਉਹਦੀ ਜਹਾਨ 'ਚ ਫਤਿਹ, ਜਿਹਦੀ ਬੁੱਲ੍ਹਾਂ 'ਚ ਫਤਿਹ, ਉਹਦੀ ਰਾਗ 'ਚ ਫਤਿਹ, ਜਿਹੜਾ ਬੁਲਾਉਂਦਾ ਢਿੱਲੀ ਫਤਿਹ, ਉਹਨੂੰ ਕਦੇ ਨਾ ਮਿਲੀ ਫਤਿਹ।
ਉਹਦੀ ਕੁੱਲਾਂ 'ਚ ਫਤਿਹ, ਉਹਦੀ ਜੱਗ 'ਚ ਫਤਿਹ।
ਜਿਹੜਾ ਫਤਿਹ ਬੁਲਾਉਂਦਾ ਉਹਨੂੰ ਫਤਿਹ ਮਿਲਦੀ ਏ।
ਗੱਜ ਕੇ, ਗੱਜ ਕੇ।
ਬੈਠੋ ਜੀ ਸੱਜ ਕੇ, ਆਖੋ ਜੀ ਗੱਜ ਕੇ,
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਇਹ ਸਾਡੇ ਰਾਜ ਦੀਆਂ ਬਾਤਾਂ ਦਰਿਆ ਦੇ ਉਰਲੇ ਪਾਸੇ ਜਿੱਥੇ ਆਪ ਜੀ ਬੈਠੇ ਹੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ, ਜਦੋਂ ਉਹਨੇ ਰਾਜ ਕਾਇਮ ਕੀਤਾ ਨਾ, ਆ ਸੁਣ ਲਿਓ ਹੁਣ ਥੋੜਾ ਜਿਹਾ, ਜਦੋਂ ਰਾਜ ਕਾਇਮ ਹੋਇਆ, ਤੇ ਰਾਜ ਕਾਇਮ ਕਦੋਂ ਹੁੰਦੇ ਆ? ਜਦੋਂ ਸਾਰੀਆਂ ਚੀਜ਼ਾਂ ਇੱਕੋ ਜਿਹੀਆਂ ਹੋਣ, ਜਦੋਂ ਰਾਜਨੀਤੀ ਤੇ ਧਰਮ ਇੱਕ ਤਰ੍ਹਾਂ ਦਾ ਹੋਵੇ। ਇਹ ਰਾਜ ਉਦੋਂ ਕਾਇਮ ਹੋਇਆ ਜਦੋਂ ਸਾਡੇ ਕੋਲੇ ਨੀਤੀਵਾਨ ਰਾਜਾ ਰਣਜੀਤ ਸਿੰਘ ਤੇ ਸਾਡੇ ਤਖਤ ਦੇ ਉੱਤੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ ਵਰਗਾ ਜਥੇਦਾਰ ਸੀ। ਉਦਣ ਰਾਜ ਮਿਲਦੇ ਨੇ, ਰਾਜ ਉਦਣ ਮਿਲਦੇ ਨੇ ਜਿੱਦਣ ਜਰਨੈਲ ਹਰੀ ਸਿੰਘ ਨਲੂਏ ਵਰਗੇ ਹੋਣ। ਸ਼ੇਰੇ ਪੰਜਾਬ ਨੇ ਜਦੋਂ ਇਹ ਰਾਜ ਕਾਇਮ ਕੀਤਾ ਨਾ, ਤਾਂ ਚਮਚਾਗਿਰੀ ਵਾਲੇ ਉਦਣ ਵੀ ਸੀ। ਤਾਂ ਇੱਕ ਗੱਲ ਯਾਦ ਰੱਖਿਓ, ਜਿੰਨੀ ਦੇਰ ਤੱਕ ਤੁਹਾਡੇ ਅੰਦਰੋਂ ਚਮਚਾਗਿਰੀ ਵਾਲੇ ਕਣ ਨਹੀਂ ਨਾ ਜਾਂਦੇ, ਉਨੀ ਦੇਰ ਤੱਕ ਆਪਾਂ ਨੂੰ ਕੋਈ ਪਲੇਟਫਾਰਮ ਨਹੀਂ ਮਿਲ ਸਕਦਾ। ਉਨੀ ਦੇਰ ਤੱਕ ਕੋਈ ਪਲੇਟਫਾਰਮ ਨਹੀਂ ਮਿਲ ਸਕਦਾ। ਉਦਣ ਵੀ ਸੀ ਚਮਚਾਗਿਰੀ ਵਾਲੇ। ਸ਼ੇਰੇ ਪੰਜਾਬ ਨੇ ਸਵਾਲ ਕੀਤਾ, ਕਹਿੰਦਾ ਓਏ ਰਾਜ ਦਾ ਨਾਂ ਕੀ ਰੱਖੀਏ? ਜਿਹੜੇ ਤਾਂ ਉਹਦੇ ਬਾਬੇ ਦੇ ਹਾਣੀ ਪਰਮਾਣੀ ਸੀ, ਉਹ ਕਹਿੰਦੇ ਇਹਦਾ ਨਾਂ ਰੱਖ ਦਿਓ ਚੜ੍ਹਤ ਸਿੰਘ ਦੇ ਪੋਤੇ ਦਾ ਰਾਜ। ਜਿਹੜੇ ਮਹਾਂ ਸਿੰਘ ਦੇ ਹਾਣੀ ਪਰਮਾਣੀ, ਉਹਦੇ ਬਾਪ ਦੇ ਹਾਣੀ ਪਰਮਾਣੀ ਸੀ, ਉਹ ਕਹਿੰਦੇ ਇਹਦਾ ਨਾਂ ਰੱਖ ਦਿਓ ਮਹਾਂ ਸਿੰਘ ਦੇ ਪੁੱਤ ਦਾ ਰਾਜ। ਤਾਂ ਜਿਹੜੇ ਸ਼ੇਰੇ ਪੰਜਾਬ ਦੇ ਹਾਣੀ ਪਰਮਾਣੀ ਸੀ, ਉਹ ਕਹਿੰਦੇ ਇਹਦਾ ਨਾਂ ਰੱਖ ਦਿਓ ਰਣਜੀਤ ਰਾਜ। ਤੇ ਸ਼ੇਰੇ ਪੰਜਾਬ ਕਹਿੰਦਾ ਉਹ ਨਹੀਂ, ਇਹ ਰਾਜ ਮੈਂ ਖਾਲਸਾਈ ਫੌਜਾਂ ਨੂੰ ਨਾਲ ਲੈ ਕੇ ਲਿਆ, ਇਸ ਰਾਜ ਦਾ ਨਾਂ ਹੋਵੇਗਾ ਖਾਲਸਾ ਰਾਜ। ਤੁਸੀਂ ਬੜੇ ਵਿਦਵਾਨ ਇੱਥੇ ਇਕੱਠੇ ਹੋਏ ਹੋ, ਬੜੇ ਵਿਦਵਾਨ, ਇੱਕ ਵੀ ਵਿਦਵਾਨ ਮੈਨੂੰ ਦੱਸਿਓ ਬਈ ਜਦੋਂ ਖਾਲਸਾ ਰਾਜ ਸੀ, ਕਿਸੇ ਦੇ ਉੱਤੇ ਕੋਈ ਪਰਚਾ, ਕੋਈ ਰੌਲਾ, ਕੋਈ ਗੌਲਾ, ਕੋਈ ਚੋਰੀ, ਕੋਈ ਭੁੱਖਮਰੀ ਦੀਆਂ ਬਾਤਾਂ ਤੇ ਕਿਸੇ ਦੇ ਕਿਸੇ ਨੇ ਧੱਕਾ ਜੋਰੀ ਕੀਤੀ ਹੋਵੇ, ਇੱਕ ਵੀ ਪਰਚਾ? ਪਤਾ ਕਿਉਂ? ਕਿਉਂਕਿ ਉਦਣ ਸਾਨੂੰ ਆ ਆਟੇ ਦਾਲ ਦੀਆਂ ਸਕੀਮਾਂ ਨਹੀਂ ਸੀ ਦਿੱਤੀਆਂ ਜਾਂਦੀਆਂ। ਉਦਣ ਸਾਨੂੰ ਖਾਲਸਾ ਰਾਜ ਦੀ ਗੁੜ੍ਹਤੀ ਦਿੱਤੀ ਜਾਂਦੀ ਸੀ, ਖਾਲਸਾ ਰਾਜ ਦੀ ਗੁੜ੍ਹਤੀ। ਤਾਂ ਸ਼ੇਰੇ ਪੰਜਾਬ ਦਾ ਜਦੋਂ ਇਹ ਖਾਲਸਾ ਰਾਜ ਕਾਇਮ ਸੀ ਨਾ, ਤਾਂ ਸ਼ੇਰੇ ਪੰਜਾਬ ਕੋਲੇ ਬਾਹਰਲੀਆਂ ਕੰਟਰੀਆਂ ਦੇ ਰਾਜੇ ਆਣ ਕੇ, ਗੋਰੇ ਲੋਕ ਇਹਦੇ ਰਾਜ ਭਾਗ ਵਿੱਚ ਅੰਦਰ ਆਣ ਕੇ ਕਿਲੇ 'ਚ ਰਹਿੰਦੇ ਸੀ। ਤੇ ਸਾਡੀ ਕੌਮ ਦਾ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ 5, 7, 10 ਦਿਨਾਂ ਮਗਰੋਂ 10, 12, 15 ਸਿੰਘ ਨਾਲ ਲੈ ਕੇ ਤਾਂ ਸ਼ੇਰੇ ਪੰਜਾਬ ਦੇ ਕਿਲੇ ਦੇ ਬਾਹਰ ਖੜੋ ਕੇ ਨਾਲੇ ਨਗਾਰਾ ਵਜਾਉਣਾ ਤੇ ਨਾਲੇ 5-7 ਜਕਾਰੇ ਛੱਡਣੇ ਤੇ ਵਾਪਸ ਮੁੜ ਆਉਣਾ। ਸੱਤੀ ਕੁ ਦਿਨੀ ਫਿਰ ਜਾਣਾ, ਫਿਰ ਨਗਾਰਾ ਵਜਾਉਣਾ, ਫਿਰ ਮੁੜ ਆਉਣਾ। ਤੇ ਜਿਹੜੇ ਅੰਦਰ ਗੋਰੇ ਰਾਜੇ ਬਾਹਰਲੀਆਂ ਕੰਟਰੀਆਂ ਦੇ ਸੀ ਨਾ ਸ਼ੇਰੇ ਪੰਜਾਬ ਕੋਲ, ਉਹ ਉਹਨੂੰ ਪੁੱਛਦੇ ਆ, ਕਹਿੰਦੇ ਸ਼ੇਰੇ ਪੰਜਾਬ, ਆ ਬਾਹਰ ਦਮਾਲਿਆਂ ਫਰਲਿਆਂ ਵਾਲੇ ਆਉਂਦੇ ਨੇ, ਨਗਾਰੇ ਵਜਾ ਕੇ ਜਕਾਰੇ ਛੱਡ ਕੇ ਮੁੜ ਜਾਂਦੇ ਨੇ, ਨਾ ਤੂੰ ਉਹਨਾਂ ਨੂੰ ਕੁਝ ਕਹਿੰਦਾ ਨਾ ਉਹ ਤੈਨੂੰ ਕੁਝ ਕਹਿੰਦੇ ਆ, ਇਹ ਮਾਜਰਾ ਕੀ ਆ? ਇਹ ਮਾਜਰਾ ਕੀ ਆ? ਤਾਂ ਸ਼ੇਰੇ ਪੰਜਾਬ ਨੇ ਪਤਾ ਕੀ ਆਖਿਆ ਸੀ? ਕਹਿੰਦਾ ਇਹ ਮੇਰੀ ਕੌਮ ਦਾ ਜਥੇਦਾਰ ਸਿੰਘ ਸਾਹਿਬ ਅਕਾਲੀ ਫੂਲਾ ਸਿੰਘ ਜੀ ਨਿਹੰਗ, ਕਹਿੰਦਾ ਇਹ 5, 7, 10 ਦਿਨੀ ਮੇਰੇ ਕਿਲੇ ਦੇ ਬਾਹਰ ਆਣ ਕੇ ਨਗਾਰੇ ਵਜਾ ਕੇ ਜਕਾਰੇ ਛੱਡ ਕੇ ਮੈਨੂੰ ਇਹ ਦੱਸਣਾ ਤੇ ਮਹਿਸੂਸ ਕਰਾਉਣ ਆਉਂਦੇ ਨੇ ਕਿ ਸ਼ੇਰੇ ਪੰਜਾਬ, ਤੇਰੇ ਕੋਲੇ ਭਾਵੇਂ ਬਾਹਰਲੀਆਂ ਕੰਟਰੀਆਂ ਦੇ ਰਾਜੇ ਆਣ ਕੇ ਬੈਠੇ ਨੇ, ਪਰ ਮਤਾ ਕਿਤੇ ਇਸ ਗੱਲ ਨੂੰ ਭੁੱਲ ਜਾਈਂ ਕਿ ਇਹ ਰਾਜ ਤੇਰਾ, ਇਹ ਰਾਜ ਤੈਨੂੰ ਖਾਲਸਾ ਫੌਜਾਂ ਨੇ ਲੈ ਕੇ ਦਿੱਤਾ, ਖਾਲਸਾ ਫੌਜਾਂ ਨੇ।
ਸਤਿ ਸ਼੍ਰੀ ਅਕਾਲ।
ਆਪਾਂ ਉਸ ਰਾਜ ਦੀਆਂ ਬਾਤਾਂ ਤੇ ਉਸ ਰਾਜ ਦੀਆਂ ਨਿਸ਼ਾਨੀਆਂ ਨੂੰ ਤੁਸੀਂ ਜਿੱਥੇ ਕਾਇਮ ਕੀਤਾ, ਧੰਨਵਾਦ ਕਰਦਾ ਹਾਂ ਮੈਂ ਇਸ ਸਮੁੱਚੇ ਪ੍ਰਬੰਧਕ ਜਨਾਂ ਦਾ ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਸਤਿਕਾਰਯੋਗ ਭਾਈ ਬਖਸ਼ੀਸ਼ ਸਿੰਘ ਜੀ, ਕਿਉਂਕਿ ਮੇਰੇ ਪਰਮ ਪਿਆਰੇ ਮਿੱਤਰ ਵੀ ਨੇ ਤੇ ਜਿੱਥੇ ਕਿਤੇ ਸੰਘਰਸ਼ ਦੀਆਂ ਬਾਤਾਂ ਹੋਣ ਉੱਥੇ ਜਾ ਕੇ ਪਹੁੰਚ ਕੇ ਆਪਣਾ ਫਰਜ਼ ਅਦਾ ਕਰਦੇ ਨੇ। ਸਤਿਗੁਰ ਸੱਚਾ ਪਾਤਸ਼ਾਹ ਕਿਰਪਾ ਕਰੇ। ਆਪਾਂ ਆਪਣੇ ਰਾਜ ਦੀ ਜਿਹੜੀ ਆਨੀ ਹੈ, ਆਹ ਹੈ ਰਾਜ, ਇਹਨੂੰ ਕਹਿੰਦੇ ਨੇ, ਇਹ ਕਿਵੇਂ ਲਏ ਜਾਂਦੇ ਨੇ। ਮੇਰੇ ਤੋਂ ਪਹਿਲਾਂ ਜਥਿਆਂ ਨੇ ਤੁਹਾਡੇ ਨਾਲ ਵਿਚਾਰਾਂ ਕੀਤੀਆਂ, ਕਿਉਂਕਿ ਜੇ ਆਪਾਂ ਪਿੱਛੇ ਨੂੰ ਚਲੇ ਜਾਈਏ ਨਾ 200 ਸਾਲ, ਤੇ ਕਈ ਵਾਰੀ ਕਈ ਬੰਦੇ ਇਹ ਕਹਿ ਦਿੰਦੇ ਹੋਇਆ ਹੋਵੇਗਾ, ਹੋਇਆ ਹੋਣਾ ਹੈ, ਹੋਇਆ ਸੀ, ਪਰ ਜੋ ਤੁਹਾਡੇ ਹੁੰਦੇ ਆ ਸਾਰਾ ਕੁਝ ਵਿਚਰ ਰਿਹਾ। ਬਈ ਰਾਜ ਕਿਤੇ ਐਵੇਂ ਮਿਲ ਜਾਂਦੇ ਆ? ਰਾਜ ਲੈਣ ਵਾਸਤੇ ਤਪਦੀਆਂ ਤਵੀਆਂ ਤੇ ਬਹਿਣਾ ਪੈਂਦਾ, ਰਾਜ ਲੈਣ ਵਾਸਤੇ ਓਏ ਆਰਿਆਂ ਦੇ ਹੇਠਾਂ ਖੜਨਾ ਪੈਂਦਾ, ਦੇਗਿਆਂ ਦੇ ਵਿੱਚ ਕੱਢਣਾ ਪੈਂਦਾ, ਫਾਂਸੀਆਂ ਤੇ ਚੜ੍ਹਨਾ ਪੈਂਦਾ, ਓਏ ਬੰਦ ਬੰਦ ਕਟਵਾਉਣੇ ਪੈਂਦੇ, ਨੇਜਿਆਂ ਤੇ ਲਾਲ ਟੰਗਾਉਣੇ ਪੈਂਦੇ, ਰਾਜ ਤਾਂ ਮਿਲਦੇ ਨੇ, ਰਾਜ ਐਵੇਂ ਗੱਲਾਂ ਨਾਲ ਨਹੀਂ ਮਿਲਦੇ। ਤੇ ਜਦੋਂ ਰਾਜ ਦੀਆਂ ਗੱਲਾਂ ਬਾਤਾਂ ਹੁੰਦੀਆਂ ਨਾ, ਤਾਂ ਫਿਰ ਮੈਨੂੰ 20ਵੀਂ ਸਦੀ ਦੇ ਮਹਾਨ ਯੋਧੇ ਬਾਬਾ ਕੌਮ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਬੋਲ ਚੇਤੇ ਆ ਜਾਂਦੇ ਸੀ। ਉਹ ਕਹਿੰਦੇ, ਸਿੱਖੋ ਇਹਨਾਂ ਲੀਡਰਾਂ ਦੇ ਅੱਗੇ ਹੱਥ ਨਾ ਅੱਡੋ। ਹੱਥ ਅੱਡਣ ਵਾਲਿਆਂ ਨੂੰ ਲੋਕੀ ਭਿਖਾਰੀ ਸਮਝਦੇ ਨੇ, ਭਿਖਾਰੀ। ਤਾਂ ਇਹ ਸਿੱਖ ਕਿਸੇ ਦਾ ਭਿਖਾਰੀ ਨਹੀਂ। ਹੱਥ ਅੱਡਣ ਵਾਲਿਆਂ ਨੂੰ ਭਿਖਾਰੀ ਸਮਝਦੇ ਨੇ ਤੇ ਸਿੱਖ ਕੋਈ ਭੀਖ ਨਹੀਂ ਮੰਗਦਾ, ਕਿਉਂਕਿ ਸਿੱਖ ਨੂੰ ਰਾਜ ਲੈਣ ਵਾਸਤੇ ਪਾਤਸ਼ਾਹ ਨੇ ਸ਼ਸਤਰਧਾਰੀ ਕੀਤਾ, ਸ਼ਸਤਰਧਾਰੀ। ਉਹ ਇੱਕੋ ਗੱਲ ਕਹਿੰਦੇ ਹੁੰਦੇ ਸੀ ਸੰਤ ਗਿਆਨੀ ਜਰਨੈਲ ਸਿੰਘ ਜੀ, ਉਹ ਕਹਿੰਦੇ ਹੱਕ ਲੈਣੇ ਪੈਂਦੇ ਨੇ ਤੇ ਹੱਕ ਲੜ ਕੇ ਮਿਲਦੇ ਨੇ, ਕਿਉਂਕਿ ਬਿਨਾਂ ਬਾਤਾਂ ਤੋਂ ਤਖਤ ਨਹੀਂ ਮਿਲਦੇ। ਤਖਤ ਲੈਣ ਵਾਸਤੇ ਮੱਲਾਂ ਮਾਰਨੀਆਂ ਪੈਂਦੀਆਂ, ਹਿੱਕਾਂ ਡਾਹੁਣੀਆਂ ਪੈਂਦੀਆਂ। ਓਏ ਹੱਕ ਲੈਣੇ ਪੈਂਦੇ ਨੇ, ਹੱਕ ਮਿਲਦੇ ਨਹੀਂ। ਰਾਜ ਲੈਣੇ ਪੈਂਦੇ ਨੇ, ਰਾਜ ਮਿਲਦੇ ਨਹੀਂ। ਉਹਨਾਂ ਹੱਕਾਂ ਦੀ ਵਾਰਤਾ ਢਾਡੀ ਜਥਾ ਗਾ ਕੇ ਇਹ।
ਚੜ੍ਹਿਆ ਸੀ ਸੰਨ 82, ਕੌਮ ਸੀ ਫਿਰੇ ਉਦਾਸੀ।
ਪਹਿਲੇ ਜੇ ਹੱਥੋਂ ਲੱਗਿਆ ਪੈ ਜਾਣਾ ਗੇੜ 84।
ਹੋ ਚੜ੍ਹਿਆ ਸੀ ਸੰਨ 82, ਕੌਮ ਸੀ ਫਿਰੇ ਉਦਾਸੀ।
ਪਹਿਲੇ ਜੇ ਹੱਥੋਂ ਲੱਗਿਆ ਪੈ ਜਾਣਾ ਗੇੜ 84।
ਸੰਤ ਦੀ ਸਟੇਜ ਉੱਤੇ ਖੜ ਕੇ ਬਈ ਹੱਕ ਲੈਣੇ ਪੈਂਦੇ,
ਹੱਕ ਲੈਣੇ, ਹੱਕ ਲੈਣੇ ਪੈਂਦੇ ਸਿੰਘੋ, ਲੜ ਕੇ ਬਈ ਹੱਕ ਲੈਣੇ ਪੈਂਦੇ।
ਹੱਕ ਲੈਣੇ ਪੈਂਦੇ ਸਿੰਘੋ, ਲੜ ਕੇ ਬਈ ਹੱਕ ਲੈਣੇ ਪੈਂਦੇ। ਹੋ ਨਹਿਰੂ ਨੇ ਬੰਦਾ ਕਮਾਇਆ, ਗਾਂਧੀ ਨੇ ਲੂਣ ਸੀ ਪਾਇਆ।
ਸਾਡੀਆਂ ਫੱਟਾਂ ਉੱਤੇ ਬਲਦੀ ਤੋਂ ਤੇਲ ਚੁਵਾਇਆ।
ਨਹਿਰੂ ਨੇ ਬੰਦਾ ਕਮਾਇਆ, ਗਾਂਧੀ ਨੇ ਲੂਣ ਸੀ ਪਾਇਆ।
ਸਾਡੀਆਂ ਫੱਟਾਂ ਉੱਤੇ ਗਲਤੀ ਤੋਂ ਤੇਲ ਚੁਵਾਇਆ।
ਗੱਲ ਸੁਣ ਮੇਰੀ ਅੱਗੇ ਖੜ ਕੇ ਬਈ ਹੱਕ ਲੈਣੇ ਪੈਂਦੇ, ਹੱਕ ਲੈਣੇ,
ਹੱਕ ਲੈਣੇ ਪੈਂਦੇ ਸਿੰਘੋ, ਲੜ ਕੇ ਬਈ ਹੱਕ ਲੈਣੇ ਪੈਂਦੇ।
ਹੱਕ ਲੈਣੇ ਪੈਂਦੇ ਸਿੰਘੋ, ਲੜ ਕੇ ਬਈ ਹੱਕ ਲੈਣੇ ਪੈਂਦੇ।
ਹੋ ਸਾਂਝੇ ਪੰਜਾਬ ਨੂੰ ਵੰਡਿਆ, ਛੱਜ ਦੇ ਵਿੱਚ ਪਾ ਕੇ ਛੰਡਿਆ।
ਜਿਸ ਨੇ ਆਵਾਜ਼ ਉਠਾਈ, ਉਸੇ ਨੂੰ ਰੱਜ ਕੇ ਭੰਡਿਆ।
ਸਾਂਝੇ ਪੰਜਾਬ ਨੂੰ ਵੰਡਿਆ, ਛੱਜ ਦੇ ਵਿੱਚ ਪਾ ਕੇ ਛੰਡਿਆ।
ਜਿਸ ਨੇ ਆਵਾਜ਼ ਉਠਾਈ, ਉਸੇ ਨੂੰ ਰੱਜ ਕੇ ਭੰਡਿਆ।
ਧਰਤਾ ਅੰਦਰ
ਉਹਨੂੰ ਫੜ ਕੇ ਬਈ ਹੱਕ ਲੈਣੇ ਪੈਂਦੇ।
ਹੱਕ ਲੈਣੇ,
ਹੱਕ ਲੈਣੇ ਪੈਂਦੇ ਸਿੰਘੋ ਲੜ ਕੇ ਬਈ ਹੱਕ ਲੈਣੇ ਪੈਂਦੇ।
ਹੱਕ ਲੈਣੇ ਪੈਂਦੇ ਸਿੰਘੋ ਲੜ ਕੇ ਬਈ ਹੱਕ ਲੈਣੇ ਪੈਂਦੇ। ਹੋ ਲੁੱਟਿਆ ਪੰਜਾਬ ਦਾ ਪਾਣੀ, ਇਹਨਾਂ ਵੰਡ ਕੀਤੀ ਕਾਣੀ।
ਮੁਰਦੇ ਹੈ ਬੈਰ ਕਮਾਉਂਦੀ ਵਾਰਸ ਦਿੱਲੀ ਦੀ ਰਾਣੀ।
ਹੋ ਲੁੱਟਿਆ ਪੰਜਾਬ ਦਾ ਪਾਣੀ, ਇਹਨਾਂ ਵੰਡ ਕੀਤੀ ਕਾਣੀ।
ਮੁਰਦਾ ਹੈ ਬੈਰ ਕਮਾਉਂਦੀ ਵਾਰਸ ਦਿੱਲੀ ਦੀ ਰਾਣੀ।
ਪਾਈਆਂ ਸਾਡੀ ਅੱਖ ਵਿੱਚ
ਲੜ ਕੇ ਬਈ ਹੱਕ ਲੈਣੇ ਪੈਂਦੇ।
ਹੱਕ ਲੈਣੇ,
ਹੱਕ ਲੈਣੇ ਪੈਂਦੇ ਸਿੰਘੋ ਲੜ ਕੇ ਬਈ ਹੱਕ ਲੈਣੇ ਪੈਂਦੇ।
ਹੱਕ ਲੈਣੇ ਪੈਂਦੇ ਸਿੰਘੋ ਲੜ ਕੇ ਬਈ ਹੱਕ ਲੈਣੇ ਪੈਂਦੇ। ਹੱਕ ਲੈਣੇ ਪੈਂਦੇ ਸਿੰਘੋ ਲੜ ਕੇ ਬਈ ਹੱਕ ਲੈਣੇ ਪੈਂਦੇ।
ਹਿੱਕ ਦੇ ਜ਼ੋਰ ਨਾਲ ਲਈਦਾ ਏ, ਹੱਥ ਅੱਡਿਆਂ ਨਹੀਂ। ਹੱਥ ਅੱਡਣ ਵਾਲਿਆਂ ਨੂੰ ਭਿਖਾਰੀ ਸਮਝਿਆ ਜਾਂਦਾ। ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਘੱਟ ਨਾ ਹੁੰਦੇ। ਆ ਨਾਈ ਦੁਕਾਨਾਂ ਖੋਲ੍ਹ ਨਾ ਬਹਿੰਦੇ ਤੇ ਕੇਸ ਕਿਸੇ ਦੇ
ਘੱਟ ਨਾ ਹੁੰਦੇ।
ਗਰੀਬ ਦੀ ਸਹੁਰੀ ਵਸਦੀ, ਘਰ ਲੋਕਾਂ ਦੇ ਹਰ ਘਰ ਦੇ ਵਿੱਚ ਸਿੱਖੀ ਹੁੰਦੀ, ਨਸ਼ਿਆਂ ਦੇ ਖੁੱਲੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਕੌਣ ਮੰਤਰੀ, ਕੌਣ ਸੰਤਰੀ, ਕਿਸੇ ਵਿੱਚ ਕੋਈ ਫਰਕ ਨਾ ਹੁੰਦਾ।
ਪੱਟ ਨਾ ਹੁੰਦੇ। ਹੱਟ ਨਾ ਹੁੰਦੇ। ਘੱਟ ਨਾ ਹੁੰਦੇ।
ਚਮਚਾਗਿਰੀ ਨਾ ਕਰਦਾ ਕੋਈ ਤੇ ਕੌਮ ਦਾ ਬੇੜਾ ਖਾਲਿਸਤਾਨ ਤੇ ਬਣ ਜਾਣਾ ਸੀ ਜੇ ਇਹ ਕੌਲੀ ਜੇ ਭਿੰਡਰਾਂ ਵਾਲਾ ਜਿਉਂਦਾ ਹੁੰਦਾ, ਅਸੀਂ ਕਿਸੇ ਤੋਂ ਨਾ ਹੁੰਦੇ।
ਗਰਕ ਨਾ ਹੁੰਦਾ। ਜੱਟ ਨਾ ਹੁੰਦੇ। ਘੱਟ ਨਾ ਹੁੰਦੇ।
ਬਾਬਾ ਕੌਮ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜੇ ਅੱਜ ਵੀ ਉਹਨਾਂ ਦੀ ਝਲਕ ਵੇਖਣੀ ਆ ਨਾ, ਤਾਂ ਉਹਨਾਂ ਬੰਦੀ ਸਿੰਘਾਂ ਦੇ ਵਿੱਚੋਂ ਵੇਖੋ।
ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਕੋਈ ਉੱਪਰ 8 ਸਾਲ ਕਿਸੇ ਦੇ ਹੋ ਗਏ, ਕਿਸੇ ਦੇ 10 ਸਾਲ ਹੋ ਗਏ, ਕਿਸੇ ਦੇ 12 ਸਾਲ ਹੋ ਗਏ। ਸਿੰਘ ਸਾਹਿਬਾਨ ਭਾਈ ਜਗਤਾਰ ਸਿੰਘ ਜੀ ਹਵਾਰਾ, ਉਹਨਾਂ ਦੇ ਨਾਂ ਦੇ ਉੱਤੇ 500 ਰੁਪਇਆ ਸਪੈਸ਼ਲ ਮਾਣ ਆਇਆ ਤੇ 1 ਸਾਲ ਹੋ ਗਿਆ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲੱਗੇ। 7 ਜਨਵਰੀ ਨੂੰ ਉਚੇਚੇ ਤੌਰ ਦੇ ਉੱਤੇ ਉੱਥੇ ਵੀ ਭਾਰੀ ਇਕੱਠ ਹੋਵੇਗਾ। ਇੱਥੇ 1 ਸਾਲ ਹੋ ਗਿਆ ਮੋਰਚਾ ਲੱਗੇ ਨੂੰ, ਇੱਕ ਵਾਰ ਸਮੁੱਚੇ ਹੀ ਬੰਦੀ ਸਿੰਘਾਂ ਵਾਸਤੇ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਬਾਈ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਗੁਰੂ ਕਾ ਖਾਲਸਿਓ, ਜਿੱਤਾਂ ਇਕੱਠ ਦੇ ਨਾਲ ਨੇ, ਇਕੱਠ ਦੇ ਨਾਲ, ਕੱਲੇ ਕੱਲੇ ਨਹੀਂ ਬਈ, ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਮੂੰਹ ਇੱਧਰ ਨੂੰ, ਇੱਕ ਦਾ ਉਧਰ ਨੂੰ, ਇੱਕ ਇਹਦੇ ਵਿੱਚ ਬਲ ਹੈ, ਇੱਕ ਇਹਦੇ ਵਿੱਚ, ਤੇ ਜਿੱਤਾਂ ਉਹੀ ਕੌਮਾਂ ਮਾਰਦੀਆਂ ਨੇ। ਅਸੀਂ ਤੇ ਲੱਤਾਂ ਖਿੱਚਣ ਵਾਲਿਆਂ ਵਿੱਚੋਂ ਆ ਜੀ, ਲੱਤਾਂ ਖਿੱਚਣ ਵਾਲਿਆਂ ਵਿੱਚੋਂ। ਮਾੜਾ ਜਿਹਾ ਕਿਤੇ ਮੜ ਗਾਂਹ ਨੂੰ ਤੁਰਦੇ ਆ ਨਾ, ਤਾਂ ਦੂਜਾ ਕਹਿੰਦਾ ਵੀ ਇਹ ਤਾਂਹ ਨੂੰ ਕਿਉਂ ਜਾਂਦਾ, ਇਹ ਤਾਂਹ ਨੂੰ ਕਿਉਂ ਜਾਂਦਾ। ਸਾਡੀ ਕੌਮ ਦੇ ਕੋਲ ਸਮੇਂ-ਸਮੇਂ ਸੂਝਵਾਨ ਯੋਧੇ ਜਰਨੈਲ। ਯਾਦ ਰੱਖਿਓ, ਕੌਮ ਦੇ ਲੀਡਰ ਵਿੱਚ ਤਿੰਨ ਗੁਣ ਹੋਣੇ ਜ਼ਰੂਰੀ ਨੇ। ਪਹਿਲਾ ਗੁਣ ਕਿ ਕੌਮ ਦਾ ਲੀਡਰ ਵਿਦਵਾਨ ਹੋਣਾ ਚਾਹੀਦਾ, ਜਿਹੜਾ ਦਲੀਲ ਨਾਲ ਗੱਲ ਕਰ ਸਕੇ, ਤੇ ਬਾਬਾ ਜਰਨੈਲ ਸਿੰਘ ਜੀ ਵਰਗੀ ਦਲੀਲ ਅੱਜ ਤੱਕ ਕੋਈ ਦੇ ਨਹੀਂ ਸਕਿਆ। ਹਾਜ਼ਰ ਜਵਾਬ, ਪੰਜਵੀਂ ਤੱਕ ਪੜ੍ਹੇ ਸੀ, ਦੁਨਿਆਵੀ ਪੜ੍ਹਾਈ ਪੰਜਵੀਂ ਤੱਕ, ਤੇ ਸਭ ਤੋਂ ਮਹਿੰਗਾ ਵਕੀਲ ਸੀ ਜੇਠ ਮਲਾਨੀ ਹਿੰਦੁਸਤਾਨ ਦਾ, ਜਿਹਦੀ ਸਕਿੰਟਾਂ ਵਿੱਚ ਫੀਸ ਪੈਂਦੀ ਸੀ, ਬੋਲਤੀ ਬੰਦ ਕਰਤੀ ਸੀ ਬਾਬਾ ਜਰਨੈਲ ਸਿੰਘ ਜੀ ਨੇ ਉਹਦੀ। ਐਡੇ ਵਿਦਵਾਨ ਸਨ। ਦੂਜੀ ਗੱਲ ਕਿ ਕੌਮ ਦੀ ਖਾਤਰ ਮਰਨ ਦਾ ਚਾਅ। ਤਾਂ ਜੇ ਕਿਸੇ ਨੇ ਆਣ ਕੇ ਕਹਿਣਾ ਨਾ ਕਿ ਸੰਤ ਜੀ ਸਰਕਾਰ ਤੁਹਾਨੂੰ ਮਾਰਨ ਨੂੰ ਫਿਰਦੀ ਹੈ, ਤੇ ਸੰਤ ਕਹਿੰਦੇ ਮੈਂ ਤੇ ਆਪ ਕੌਮ ਦੀ ਖਾਤਰ ਮਰਨ ਨੂੰ ਫਿਰਦਾ। ਤੇ ਤੀਜੀ ਗੱਲ ਰਾਜਨੀਤੀ ਸੋਚ, ਇਹ ਸੰਤਾਂ ਦੀ ਰਾਜਨੀਤੀ ਸੋਚ ਸੀ। ਉਹਨਾਂ ਨੇ ਕਿਤੇ ਦਵਾਨੀ ਵਾਧੂ ਨਹੀਂ ਖਰਚੀ ਬਈ ਮੈਂ ਉੱਥੇ ਇਕੱਠ ਕਰਨਾ, ਮੈਨੂੰ ਉੱਥੇ ਸੰਗਤ ਚਾਹੀਦੀ ਹੈ, ਉੱਥੇ ਲੋਕਾਂ ਦਾ ਇਕੱਠ ਚਾਹੀਦਾ। ਖਿਮਾ ਕਰਨਾ, ਇੱਥੇ ਕਿਸੇ ਲੀਡਰ ਨੇ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ ਹੋਵੇ ਨਾ, ਤਾਂ ਚੰਡੀਗੜ੍ਹ ਤੋਂ ਲੈ ਕੇ ਅੰਮ੍ਰਿਤਸਰ ਤੱਕ ਕੋਈ ਟਾਹਲੀ ਕੋਈ ਸਫੈਦਾ ਖਾਲੀ ਨਹੀਂ ਛੱਡਦੇ ਜਿਹਦੇ ਉੱਤੇ ਬੋਰਡ ਨਹੀਂ ਲਾਉਂਦੇ ਬਈ ਫਲਾਨਾ ਲੀਡਰ ਮੱਥਾ ਟੇਕਣ ਜਾ ਰਿਹਾ, ਕੋਠੇ ਢਾਹ ਦਿਓ ਲੋਕਾਂ ਦੇ। ਫਿਰ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦੇ ਆ ਤੇ ਪ੍ਰੈਸ ਰਿਪੋਰਟਰ ਫਿਰ ਅਖਬਾਰਾਂ 'ਚ ਫੋਟੋ ਲਾਉਂਦੇ ਆ, ਉਹ ਟਾਈਟਲ ਥੱਲੇ ਲਿਖਦੇ, ਕਦੇ ਉਸ ਗੱਲ ਨੂੰ ਧਿਆਨ ਨਾਲ ਪੜ੍ਹਿਆ ਕਰੋ। ਉਹ ਪਤਾ ਕੀ ਲਿਖਦੇ ਆ? ਬਈ ਫਲਾਨੇ ਲੀਡਰ ਨੇ ਅੱਜ ਮੱਥਾ ਟੇਕਿਆ। ਬਈ ਇਹਨੇ ਅੱਜ ਟੇਕਿਆ, ਨਾ ਕਦੀ ਪਹਿਲਾਂ ਟੇਕਿਆ ਸੀ ਤੇ ਨਾ ਕਦੇ ਗਾਂਹ ਆਸ ਰੱਖਿਓ। ਆਹ ਹਾਲਾਤ ਨੇ ਸਾਡੀ ਕੌਮ ਦੇ। ਯਾਦ ਰੱਖਿਓ, ਜਿਸ ਰਾਜ ਦੀਆਂ ਤੁਸੀਂ ਗੱਲਾਂ ਕਰਦੇ ਹੋ, ਇਹ ਸ਼ੇਰੇ ਪੰਜਾਬ ਜਿਹਨੂੰ ਇਮਲੀ ਦੇ ਰੁੱਖ ਨਾਲ ਬੰਨ੍ਹ ਕੇ ਕੋਰੜੇ ਮਾਰੇ ਸੀ, ਜਥੇਦਾਰ ਅਕਾਲੀ ਫੂਲਾ ਸਿੰਘ ਜੀ ਨਿਹੰਗ ਨੇ ਜਦੋਂ ਛੈਂਟਾ ਮਾਰਿਆ ਨਾ, ਕਹਿੰਦਾ ਕਾਣਿਆ ਤੂੰ ਨਾਚੀਆਂ ਦਾ ਨਾਚ ਵੇਖ ਕੇ ਆਇਆ। ਦੂਜਾ ਛੈਂਟਾ ਮਾਰਿਆ, ਕਹਿੰਦਾ ਕੱਲ ਨੂੰ ਤੇਰੀਆਂ ਫੌਜਾਂ ਦੇਖਣਗੀਆਂ। ਤੀਜਾ ਛੈਂਟਾ ਮਾਰਿਆ, ਪਰਸੋਂ ਨੂੰ ਪੂਰਾ ਹਿੰਦੁਸਤਾਨ ਵੇਖੇਗਾ। ਚੌਥਾ ਛੈਂਟਾ ਮਾਰਿਆ, ਕਹਿੰਦਾ ਹਿੰਦੁਸਤਾਨ ਨੂੰ ਕੰਜਰਖਾਨਾ ਬਣਾਉਣਾ ਚਾਹੁੰਦੇ ਹੋ? ਇਹ ਜੁਰਤ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਅੱਜ ਹੈ ਕੋਈ ਪੁੱਛਣ ਵਾਲਾ? ਯਾਦ ਰੱਖਿਓ।